ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਨਨਕਾਣਾ ਸਾਹਿਬ ਦੀਆਂ ਰੌਣਕਾਂ।
ਰੌਣਕਾਂ, ਬਿਲਕੁਲ।
ਔਰ ਨਨਕਾਣਾ ਸਾਹਿਬ ਕਿਵੇਂ ਜਗਮਗ ਉਹਨਾਂ ਨੇ ਕੀਤਾ ਹੈ ਵੇ ਔਰ ਸਜਾਇਆ ਹੈ।
ਕਿਵੇਂ ਸਜਾਇਆ, ਜਿਵੇਂ ਇੱਕ ਦੁਲਹਨ ਨੂੰ ਸਜਾਈਦਾ ਨਾ, ਐਵੇਂ ਇੱਕ ਇੱਕ ਛੋਟੀ ਛੋਟੀ ਚੀਜ਼ ਨੂੰ ਸਜਾਇਆ ਹੋਇਆ।
ਹਾਏ ਹਾਏ, ਐਵੇਂ ਨਨਕਾਣਾ ਸਾਹਿਬ ਉਹਨਾਂ ਨੇ ਸਜਾਇਆ। ਔਰ ਬਾਹਰੋਂ ਬਹੁਤ ਸਾਰੇ ਜਿਹੜੇ ਆਪਣੇ ਨੇ ਸੰਗਤ ਜਿਹੜੀ ਹੈ ਬਾਹਰੋਂ, ਕਿਉਂਕਿ ਐਤਕੀ ਇਧਰੋਂ ਤੇ ਆ ਨਹੀਂ ਸਕੀ, ਚੜ੍ਹਦੇ Punjab ਤੋਂ ਜਿਹੜਾ ਨਾ, ਹਾਂ, ਪਰ ਬਾਹਰੋਂ ਬਹੁਤ ਜ਼ਿਆਦਾ ਲੋਕ ਆਏ ਨੇ।
ਸੰਗਤ ਆਈ ਹੈ। ਹਾਂ, ਇਧਰੋਂ ਸੰਗਤ ਨਹੀਂ ਆ ਸਕੀ, ਯਾਤਰੀ ਨਹੀਂ ਆ ਸਕੀ, ਉਧਰੋਂ ਆਏ ਨੇ, ਬਾਹਰੋਂ ਆਏ ਨੇ।
ਚਲੋ, ਤੁਹਾਨੂੰ ਪਹਿਲੇ ਨਨਕਾਣਾ ਸਾਹਿਬ ਦਾ ਸਾਰਾ ਵਿਊ ਦਿਖਾਈਏ ਤੇ ਨਾਲ VVIP protocol ਦਿਖਾਈਏ ਤੁਹਾਨੂੰ।
ਹਾਂ, ਜਿਹੜੇ ਸਿੰਘ ਸੰਗਤ ਆਈਆਂ ਨੇ ਉਧਰੋਂ, ਉਹਨਾਂ ਸਾਰਿਆਂ ਨੂੰ ਜੋ ਪ੍ਰੋਟੋਕੋਲ ਦਿੱਤਾ ਗਿਆ, ਉਹ ਇਸ ਵਿੱਚ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ।
ਹਾਂ, ਔਰ ਬਾਕੀ ਇਹਨਾਂ ਦੀ ਗੱਲਾਂ ਬਾਤਾਂ ਸੁਣਾਂਗੇ ਕਿ ਜਿਹੜੇ ਇੱਥੇ ਆਏ ਨੇ ਉਹ ਮਤਲਬ ਕਿ ਲਹਿੰਦੇ Punjab ਦਾ ਕੀ ਕਹਿੰਦੇ ਨੇ ਲਹਿੰਦੇ Punjab ਦੇ ਬਾਰੇ 'ਚ, ਇਹਨਾਂ ਦੀ ਆਵਾਮ ਦੇ, ਲਹਿੰਦੇ Punjab ਦੀ ਆਵਾਮ ਦੇ ਬਾਰੇ 'ਚ, ਔਰ ਉਹਨਾਂ ਦਾ ਮਹਿਸੂਸ ਕੀ ਹੋ ਰਿਹਾ ਕਿ ਪਾਕ ਧਰਤੀ ਤੇ ਆਏ ਨੇ।
ਉਹਨਾਂ ਨੂੰ ਕੀ ਕੀ ਅਹਿਸਾਸ ਹੁੰਦਾ ਆ, ਕੀ ਮਹਿਸੂਸ ਹੋ ਰਿਹਾ ਆ ਕੇ।
ਠੀਕ ਹੈ, ਚਲੋ ਜੀ, ਪਹਿਲੇ ਆਪਾਂ ਵੀਡੀਓ ਦੇਖ ਲਈਏ।
ਬਿਲਕੁਲ। ਡਿਸਕਵਰ ਪਾਕਿਸਤਾਨ ਵਾਲਿਆਂ ਦੀ ਵੀਡੀਓ, ਕ੍ਰੈਡਿਟ ਉਹਨਾਂ ਨੂੰ ਜਾਂਦਾ।
ਅਸੀਂ ਕੈਨੇਡਾ ਤੋਂ ਆਏ ਹਾਂ ਜੀ, ਕੈਨੇਡਾ ਟੋਰਾਂਟੋ ਤੋਂ।
कनाडा से आए खास तौर। अच्छा
ਤੇ ਅਸੀਂ ਭਾਗਾਂ ਵਾਲੇ ਆ, ਪ੍ਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ।
अच्छा
ਆਪਣੇ ਪੁਰਾਣੇ ਪਾਕਿਸਤਾਨ ਚ ਆ ਕੇ ਸਾਰੇ ਮਿੱਤਰਾਂ ਨੂੰ ਮਿਲੇ। ਤੁਹਾਡੀ ਹੌਸਪਿਟਲਿਟੀ ਜਿਹੜੀ ਹੈਗੀ ਆ ਬਹੁਤ ਵਧੀਆ।
अच्छा
ਤੇ ਬਾਕੀ ਜਿਹੜਾ ਗੁਰੂ ਘਰ ਦੇ ਇੱਥੇ ਸ਼ਾਂਤੀ ਆਈ, ਸਾਨੂੰ ਸਕੂਨ ਮਿਲਿਆ।
ਮੈਂ ਸਾਰੀ ਦੁਨੀਆ ਨੂੰ ਪ੍ਰੇਰਨਾ ਕਰਦੀ ਹਾਂ ਵੀ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ ਅਤੇ ਆਪਣੇ ਬੱਚਿਆਂ ਨੂੰ ਵੀ ਸਿਖਾਉਣਾ ਚਾਹੀਦਾ। ਕੋਈ ਡਰਨ ਦੀ ਗੱਲ ਨਹੀਂ ਹੈਗੀ, ਕਿਉਂਕਿ ਪਾਕਿਸਤਾਨੀ ਸਾਰੇ ਅਸੀਂ ਭਾਈ ਭਾਈ ਹਾਂ। ਸਾਨੂੰ ਬਹੁਤ ਇੱਜ਼ਤ ਮਾਣ ਅਤੇ ਪਿਆਰ ਮਿਲਿਆ। ਅਨਾਰਕਲੀ ਸੂਟਸ।
अच्छा, ਅਨਾਰਕਲੀ ਸੂਟ।
ਐਂਡ ਮੇਰੇ ਹਸਬੈਂਡ ਨੇ ਇੱਥੋਂ ਦਾ ਤੁਹਾਡਾ ਪਾਕਿਸਤਾਨੀ ਜਿਹੜਾ ਕੁੜਤਾ ਪਜਾਮਾ ਹੈਗਾ, ਉਹ ਲਿਆ।
ਸੋ ਉਹ ਕਨਫਿਊਜ਼ਨ ਵੀ ਦੂਰ ਕਰਨ ਦੀ ਕੋਸ਼ਿਸ਼ ਸੀ ਵੀ ਵੇਖਿਆ ਤਾਂ ਜਾਵੇ ਲੋਕ ਕਿੱਦਾਂ ਦੇ ਨੇ। ਆਖਰ ਸਾਡੇ ਬਜ਼ੁਰਗ ਨਹੀਂ ਸਹੀ ਕਹਿੰਦੇ ਕਿ ਆਖਰ ਜੋ ਸਾਨੂੰ ਦੱਸਿਆ ਜਾਂਦਾ ਉਹ ਨਹੀਂ ਸਹੀ। ਜੋ ਮੀਡੀਆ, ਜੇ ਆਪਾਂ ਖਾਸ ਤੌਰ ਤੇ ਮੀਡੀਆ ਦੀ ਗੱਲ ਕਰਦੇ, ਇੰਡੀਅਨ ਮੀਡੀਆ ਦੀ ਗੱਲ ਕਰਦੇ, ਉਹ ਥੋੜ੍ਹਾ ਜਿਹਾ ਜ਼ਿਆਦਾ ਕਰਦੇ ਨੇ। ਸੋ ਉਹ ਜਦੋਂ ਇਹਨਾਂ ਲੋਕਾਂ ਨੂੰ ਮਿਲੇ ਆ, ਫਿਰ ਉਹ ਉਸੇ ਤਜੱਸਸ ਨੂੰ ਲੈ ਕੇ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹ ਅੱਗੇ ਅੱਗੇ ਫਿਰ ਰਸਤੇ ਮਿਲਦੇ ਗਏ। ਫਿਰ Punjab ਦੇ ਕਲਚਰ ਨਾਲ ਪਿਆਰ ਸੀ, Punjab ਦੀ ਬੋਲੀ ਨਾਲ ਪਿਆਰ ਸੀ।
जी हाँ, आज एक और खूबसूरत और शानदार दिन है और हम वहीं पे हैं ननकाना साहिब में गुरुद्वारा जन्म स्थान के अंदर मौजूद है और ये जो शानदार महफिल है, खूबसूरत मजहबी त्यौहार है, खूबसूरत इकट्ठ है। आपको ये बताऊं कि ननकाना शहर के अंदर 7 गुरुद्वारे हैं और बेसिकली बाबा गुरु नानक जो हैं उनकी निस्बत से जो है वो उनको रखा गया है। ये उनकी जन्मभूमि है। बाकी जहां उनका बचपन गुजरा, जहां उन्होंने इबादत की, हर जगह को उनके नाम की निस्बत से रखा गया है। सो 7 गुरुद्वारे हैं पूरे शहर के अंदर। सबसे पहले क्या होगा, अब से थोड़ी देर बाद एक जुलूस की शक्ल में, एक जत्थे की शक्ल में जितने भी सिख यात्री हैं, जितने भी अकीदतमंद हैं, वो यहाँ से रवाना होंगे, इबादत कर रहे होंगे। रेड कारपेट जो है वो बिछाया गया है, आप अभी देखेंगे थोड़ी देर बाद ये एक्सक्लूसिव मनाजिर, और जहाँ जहाँ वो जाएंगे वहाँ उनका शानदार तरीके से इस्तकबाल भी किया जाएगा। उसके बाद क्या होगा, पूरा दिन ये एक्टिविटी जो है वो जारी रहेगी। उसके बाद जो इख्तितामी जो एक्टिविटी है वो ये होती है और ग्रैंड आतिशबाजी, जिसका बहुत शिद्दत से लोगों को इंतज़ार भी होता है, वो बहुत ही शानदार होती है। यकीनन आपको भी इंतज़ार होगा, वो भी आपको दिखाएंगे। सो आज पूरा दिन ना सिर्फ हम आपको रसूमात दिखाएंगे, ना सिर्फ आपको जो तालीमात हैं वो बताएंगे, बल्कि साथ ही साथ ये भी दिखाएंगे कि कैसे ये जो मुख्तलिफ सकाफ़तें हैं वो करीब आती हैं, कैसे मुख्तलिफ मज़ाहिब जो हैं वो करीब आते हैं, मुख्तलिफ सिख यात्री हैं जो कि पूरी दुनिया से आए हैं, उनसे भी आपकी मुलाकात करवाएंगे। आप डिस्कवर पाकिस्तान के साथ रहिएगा, हम आज भी आपको बहुत कुछ दिखाने वाले हैं।
ਅਸੀਂ ਕੈਨੇਡਾ ਤੋਂ ਆਏ ਹਾਂ ਜੀ।
ਕੈਨੇਡਾ से आए ਖਾਸ ਕਰ?
ਕੈਨੇਡਾ ਟੋਰਾਂਟੋ ਤੋਂ।
ਅੱਛਾ।
ਤੇ ਅਸੀਂ ਭਾਗਾਂ ਵਾਲੇ ਆ, ਪ੍ਰਮਾਤਮਾ ਨੇ ਸਾਡੇ ਤੇ ਕਿਰਪਾ ਕੀਤੀ।
ਅੱਛਾ।
ਆਪਣੇ ਪੁਰਾਣੇ ਪਾਕਿਸਤਾਨ ਚ ਆ ਕੇ ਸਾਰੇ ਮਿੱਤਰਾਂ ਨੂੰ ਮਿਲੇ। ਤੁਹਾਡੀ ਹੌਸਪਿਟਲਿਟੀ ਜਿਹੜੀ ਹੈਗੀ ਆ ਬਹੁਤ ਵਧੀਆ।
ਅੱਛਾ।
ਤੇ ਬਾਕੀ ਜਦੋਂ ਗੁਰੂ ਘਰ ਦੇ ਇੱਥੇ ਸ਼ਾਂਤੀ ਆਈ, ਸਾਨੂੰ ਸਕੂਨ ਮਿਲਿਆ, ਬਹੁਤ ਵਧੀਆ ਲੱਗਿਆ।
ਅੱਛਾ।
ਹਾਂਜੀ।
ਠੀਕ ਹੈ। ਤੁਹਾਡਾ ਨਾਂ ਕੀ ਹੈ ਤੇ ਤੁਸੀਂ ਵੀ ਕੈਨੇਡਾ ਤੋਂ ਆਏ ਹੋ? ਇੱਕ ਹੀ ਫੈਮਿਲੀ ਹੈ ਨਾ?
ਹਾਂਜੀ, ਮੇਰਾ ਨਾਮ ਗਗਨ ਉੱਪਲ ਹੈ, ਮੈਂ ਕੈਨੇਡਾ ਬਰੈਂਪਟਨ ਤੋਂ ਆਈ ਹਾਂ।
ਅੱਛਾ।
ਤੇ ਪਹਿਲੀ ਫਸਟ ਟਾਈਮ ਆਈ ਹਾਂ।
ਤੇ ਮਜ਼ਾ ਆ ਗਿਆ। ठीक है, शर्मा भी रही है, जाहिर है कि वो जोश जज्बात इतने हैं। अच्छा, आपका नाम क्या है और आप भी कनाडा से ही आई हैं?
ਹਾਂਜੀ, ਮੇਰਾ ਨਾਮ ਚਰਨਜੀਤ ਕੌਰ ਹੈ।
ਅੱਛਾ।
ਅਸੀਂ ਵੀ ਕੈਨੇਡਾ ਤੋਂ ਆਏ ਹਾਂ। ਅਸੀਂ ਤਿੰਨੋਂ ਸਿਸਟਰਸ ਆਏ, ਮੇਰੇ ਹਸਬੰਡ ਨੇ।
ਅੱਛਾ।
ਸਾਡੀ ਇਹ ਫਸਟ ਯਾਤਰਾ ਹੈਗਾ ਪਾਕਿਸਤਾਨ ਦੀ ਤੇ ਸਾਡੀ ਯਾਤਰਾ ਬਹੁਤ ਸਫਲ ਰਹੀ। ਸਾਨੂੰ ਸਾਰੇ ਗੁਰੂ ਘਰ ਦੇ ਕੇ ਬਹੁਤ ਚੰਗਾ ਲੱਗਿਆ। ਸਾਨੂੰ ਪਤਾ ਲੱਗਿਆ ਵੀ ਸਾਡੀ ਕਿੰਨੀ ਇੱਥੇ Sikhism ਦੀ History ਆ।
ਹਾਂ।
ਮੈਂ ਸਾਰੀ ਦੁਨੀਆ ਨੂੰ ਪ੍ਰੇਰਨਾ ਕਰਦੀ ਹਾਂ ਵੀ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਉਣਾ ਚਾਹੀਦਾ।
ਕੋਈ ਡਰਨ ਦੀ ਗੱਲ ਨਹੀਂ ਹੈਗੀ, ਕਿਉਂਕਿ ਪਾਕਿਸਤਾਨੀ ਸਾਰੇ ਅਸੀਂ ਭਾਈ ਭਾਈ ਹਾਂ। ਸਾਨੂੰ ਬਹੁਤ ਇੱਜ਼ਤ ਮਾਣ ਤੇ ਪਿਆਰ ਮਿਲਿਆ।
ਪਿਆਰ ਮਿਲਿਆ।
ਹਾਂਜੀ, ਮੈਂ ਸਾਰਿਆਂ ਦਾ, ਇੱਥੋਂ ਦੇ ਸੰਗਤ ਦਾ, ਸਾਰੇ ਪ੍ਰਬੰਧਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
धन्यवाद करते हैं। अच्छा, ये भी बताएं कि कोई खास चीज़ें भी खरीदी आपने अभी? आप पूरा घूमे?
शॉपिंग करनी है, कल शॉपिंग करेंगे।
क्या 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 ज़हन में क्या क्या खरीदना?
आज हम रुमाले खरीदेंगे, ਕੜੇ ਖਰੀਦਣੇ हैं, ਗੁਟਕਾ ਲੈਣਾ।
ठीक है। ठीक है।
ਬਾਕੀ ਅਸੀਂ ਕੱਲ੍ਹ ਆਪਣੀ ਸ਼ਾਪਿੰਗ ਸੂਟਾਂ ਵਗੈਰਾ ਦੀ ਕਰਾਂਗੇ।
अच्छा, आपसे मैंने पूछा नहीं आपका नाम क्या है और आप क्या शॉपिंग करेंगी?
ਮੇਰਾ ਨਾਮ ਇਸ਼ਟਪ੍ਰੀਤ ਬੋਪਰ ਹੈ, ਬਰਾੜ ਹੈ ਤੇ ਸ਼ਾਪਿੰਗ ਗੁਟਕਾ, ਰੁਮਾਲੇ ਜਿਹਤੇ ਗੁਰੂ ਨਾਨਕ ਦੇ ਨਾਨਕ ਸਾਹਿਬ ਦਾ ਲਿਖਿਆ ਹੋਇਆ ਹੋਵੇ। ਅਨਾਰਕਲੀ ਸੂਟਸ।
ਅੱਛਾ, ਅਨਾਰਕਲੀ ਸੂਟ।
ਐਂਡ ਮੇਰੇ ਹਸਬੰਡ ਨੇ ਇੱਥੋਂ ਦਾ ਤੁਹਾਡਾ ਪਾਕਿਸਤਾਨੀ ਜਿਹੜਾ ਕੁੜਤਾ ਪਜਾਮਾ ਹੈਗਾ, ਉਹ ਲਿਆ। ਬੜਾ ਵਧੀਆ ਲੱਗਿਆ।
ਅੱਛਾ, ਤੁਸੀਂ ਉਹ ਖਰੀਦ ਲਿਆ ਕਿ ਖਰੀਦਣਾ?
ਖਰੀਦ ਲਿਆ ਸੀ, ਖਰੀਦ ਲਿਆ।
ਅੱਛਾ, ਖਰੀਦ ਲਿਆ।
ਹਾਂਜੀ।
ਕੀ ਬਾਤ ਹੈ।
ਜੀ, ਬਹੁਤ ਵਧੀਆ ਜੀ।
ਐਮਪੋਰੀਅਮ ਮਾਲ ਗਏ।
ਇੱਕ ਅਸੀਂ ਹੋਰ ਸਾਨੂੰ ਉਹਦਾ ਨਹੀਂ ਪਤਾ ਲੱਗਦਾ, ਕੋਟੇ ਦਾ ਦੁਪੱਟਾ ਜਿਹੜਾ ਇੱਥੇ ਦਾ ਮਸ਼ਹੂਰ ਮਸ਼ਹੂਰ ਆ, ਉਹ ਕਿੱਥੋਂ ਮਿਲੂਗਾ ਸਾਨੂੰ?
ਉਹ ਤੁਹਾਨੂੰ ਇਸ ਤੋਂ ਬਾਅਦ ਅਸੀਂ ਦੱਸਦੇ ਹਾਂ ਕਿ ਕਿੱਥੋਂ ਮਿਲੇਗਾ। बेहतरीन बात है, शॉपिंग भी जारी है, साथ ही साथ रसूमात भी जारी है। जी हाँ, जैसे मैंने आपको बताया था कि आज का दिन बहुत ही अहम है और बहुत अहम रस्मों की अदायगी आज जो है वो होती है। तो आप देख ही रहे होंगे, मेरे बैकग्राउंड में आपको दिखाई दे रहा होगा कि पालकी यहाँ से जो है वो बाहर आएगी और साथ ही साथ जो सिख मज़हब की मुक़द्दस किताब है वो उसके अंदर मौजूद होगी। जितने भी सिख यात्री हैं वो उसकी ज़ेर निगरानी यहाँ से रवाना होंगे और जो 7 गुरुद्वारे हैं जो कि ननकाना शहर के अंदर मौजूद हैं, वहाँ पे वो विर्द कर रहे होंगे, मुक़द्दस जो किताब है उसके जो श्लोक हैं वो पढ़ रहे होंगे और होते होते उसके बाद वो फिर इख्तिताम पज़ीर हो जाता है। सो ये एक्सक्लूसिव मनाज़िर हम आपको दिखा रहे हैं, अहम तरीन हिस्सा है। सिख यात्रियों की एक बड़ी तादाद यहाँ पर मौजूद है। आपको एक जश्न का सा सामान नज़र आ रहा है, मुख्तलिफ रंग भी नज़र आ रहे हैं। कोई किसी से फ़ोन पर बात कर रहा है, कोई किसी को वीडियो कॉल के ज़रिए तमाम तर मनाज़िर दिखा रहा है। तो ये बहुत ही शानदार हम आहंगी का पैगाम भी यहाँ से जा रहा है। और आप पीछे देख रहे हैं कि पालकी एक बस है, पालकी मौजूद है और जैसे उसको सजाया गया है, क्या ही बात है। रवायती रंग और ख़ास तौर पे जो एक रंग है वो बहुत ही नुमाया तौर पर नज़र आता है। फूलों की मालाएं हैं और हर जानिब का जो माहौल है वो बहुत ही शानदार है। तमाम तर मनाज़िर हम आपको दिखाते रहेंगे। Stay tuned to Discover Pakistan.
اچھا، ایہہ ننکانہ ਸਾਹਿਬ جیہڑا ਗੁਰਦੁਆਰਾ نا، اوہدے سامنے مین
مین بازار۔
جی ہاں، یہ شاندار مذہبی میلہ جو ہے وہ جاری ہے، اور یہاں پہ سب سے اچھی بات یہ ہے کہ خاص طور پہ سوشل میڈیا انفلوئنسرز بھی موجود ہیں، جو کہ اپنے کنٹینٹ کے ذریعے نہ صرف مثبت امیج پیش کر رہے ہیں، بلکہ بہت سارے بچھڑے ہوئے خاندانوں کو ملا بھی رہے ہیں۔ ہمارے لیے اعزاز کی بات ہے کہ ہمیں جوائن کیا ہے ناصر ڈھلوں صاحب نے، اور جو کہ بہت ہی شاندار کام کر رہے ہیں۔ بہت شکریہ آپ کے وقت کا، ناصر صاحب۔ اچھا، یہ جو ایکسپیرینس ہے آپ کا، جیسے آپ کر رہے ہوتے ہیں کہ انڈو پاک، یعنی 47 کے بعد جو کہ خاندان آپس میں بچھڑ گئے تھے، ان کو آپ ملا بھی رہے ہیں، اور اس کے بعد آپ ان کو ان کے اصل سے ملوا بھی رہے ہیں۔ یہ ایکسپیرینس اور یہ خیال کہاں سے آیا؟
ویکھو جی، ایہہ ایکسپیرینس دی گل کردے تے ایہہ اوہ مینوں لگدا وی ساڈے اپنے نال جڑیاں، سوری، میں اپنی مدر ٹنگ یوز کراں گا۔
بالکل، بالکل، punjabi.
ایہہ ਸਾਡੇ ਆਪਣੇ ਨਾਲ ਜੁੜੀਆਂ ਕਹਾਣੀਆਂ نیں۔ اوہ ਸਾਡੇ ਵਾਲਦੈਨ ਵੀ، ਸਾਡੇ ਵੱਡੇ ਵੀ ਜਿਹੜੇ ਨਾ، اوہ ਅੰਮ੍ਰਿਤਸਰ ਤੋਂ ਆਏ ਸਨ ਉੱਠ ਕੇ، ਤੇ ਬਹੁਤ ਸਾਰੀਆਂ ਕਹਾਣੀਆਂ، ਸਟੋਰੀਆਂ ਸਾਡੇ ਮੇਰੇ ਵੀ ਦਿਮਾਗ ਦੇ ਵਿੱਚ ਸਨ ਕਿ ਬਜ਼ੁਰਗ ਦੱਸਦੇ ਆ ਕਿ ਸਾਡੇ ਬੜੇ ਅੱਛੇ ਤਾਲੁਕਾਤ ਸੀ, ਉਹਨਾਂ ਨਾਲ ਬੜਾ ਪਿਆਰ ਸੀ, ਤੇ ਸਾਡੀ ਉੱਥੇ ਆਹ ਸ਼ੈ ਰਹਿ ਗਈ، ਉਹ ਫਲਾਣਾ ਸ਼ੈ ਰਹਿ ਗਈ। ਸੋ ਉਹ ਕੁਛ ਕਨਫਿਊਜ਼ਨ ਜਿਹੀ ਸੀ। ਸੋ ਉਹ ਕਨਫਿਊਜ਼ਨ ਵੀ ਦੂਰ ਕਰਨ ਦੀ ਕੋਸ਼ਿਸ਼ ਸੀ ਵੀ ਵੇਖਿਆ ਤੇ ਜਾਵੇ ਲੋਕ ਕਿੱਦਾਂ ਦੇ ਨੇ। ਆਖਰ ਸਾਡੇ ਬਜ਼ੁਰਗ ਨਹੀਂ ਸਹੀ ਕਹਿੰਦੇ ਕਿ ਆਖਰ ਜੋ ਸਾਨੂੰ ਦੱਸਿਆ ਜਾਂਦਾ ਉਹ ਨਹੀਂ ਸਹੀ। ਜੋ ਮੀਡੀਆ, ਜੇ ਆਪਾਂ ਖਾਸ ਤੌਰ ਤੇ ਮੀਡੀਆ ਦੀ ਗੱਲ ਕਰਦੇ, ਇੰਡੀਅਨ ਮੀਡੀਆ ਦੀ ਗੱਲ ਕਰਦੇ, ਉਹ ਥੋੜ੍ਹਾ ਜਿਹਾ ਜ਼ਿਆਦਾ ਕਰਦੇ ਨੇ। ਸੋ ਉਹ ਜਦੋਂ ਇਹਨਾਂ ਲੋਕਾਂ ਨੂੰ ਮਿਲੇ ਆ، ਫਿਰ ਉਹ ਉਸੇ ਤਜੱਸਸ ਨੂੰ ਲੈ ਕੇ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹ ਅੱਗੇ ਅੱਗੇ ਫਿਰ ਰਸਤੇ ਮਿਲਦੇ ਗਏ। ਫਿਰ Punjab ਦੇ ਕਲਚਰ ਨਾਲ ਪਿਆਰ ਸੀ، Punjab ਦੀ ਬੋਲੀ ਨਾਲ ਪਿਆਰ ਸੀ। ਸੋ ਉਹਦੀ ਪ੍ਰਮੋਸ਼ਨ ਨੂੰ ਲੈ ਕੇ Punjab ਆਪਣੇ ਪਾਕਿਸਤਾਨ ਨੂੰ ਸੋਹਣਾ ਵਿਖਾਉਣ ਦੀ ਇੱਕ ਲਗਨ ਲੈ ਕੇ ਅਸੀਂ 2014 'ਚ ਮੈਂ ਤੇ ਲਵਲੀ ਨੇ, ਸਤਿ ਸ੍ਰੀ ਅਕਾਲ ਪਾਕਿਸਤਾਨ ਤੇ ਲਵਲੀ, ਅਸੀਂ ਚੈਨਲ ਸ਼ੁਰੂ ਕੀਤਾ punjabi ਲਹਿਰ, ਉਹਨੂੰ ਲੈ ਕੇ ਹੁਣ ਤੱਕ ਕਰਨ ਡਏ। ਉਸ ਤੋਂ ਬਾਅਦ ਫਿਰ ਸਾਨੂੰ ਰਿਕੁਐਸਟ ਆਉਣ ਲੱਗ ਪਈਆਂ ਵੀ ਯਾਰ, ਸਾਡੀ ਫੈਮਿਲੀ ਇੱਧਰ ਰਹਿ ਗਈ، ਕੋਈ ਆਂਹਦਾ ਉੱਧਰ ਰਹਿ ਗਈ। ਫਿਰ ਉਹ ਆਈਡੀਆ ਆਇਆ ਕਿਉਂਕਿ ਸੋਸ਼ਲ ਮੀਡੀਆ ਦੀ ਰਾਹੀਂ ਇਹਨਾਂ ਨੂੰ ਮਿਲਾਇਆ ਜਾਏ ਆਪਸ ਵਿੱਚ, ਫਿਰ ਮੁਲਾਕਾਤਾਂ ਵੀ ਕਰਾ ਦਿੱਤੀਆਂ।
آپ کے ذاتی طور پہ کوئی ایسا ایموشنل لمحہ، کوئی ایسی فیملی آپ نے ملائی ہو جو کہ آپ کے دل کے بڑا قریب ہو، آپ نے کہا ہو کہ یار مزہ آ گیا؟
ਵੇਖੋ ਜੀ، ਜਿਹੜੀਆਂ ਸਟੋਰੀਜ਼ ਨੇ، ਜਿਹੜੇ 75 ਸਾਲ ਬਾਅਦ ਮਿਲਦੇ ਨੇ، ਉਹ ਸਾਰੀਆਂ ਇਮੋਸ਼ਨਲ। ਮੈਂ ਰੀਸੈਂਟਲੀ ਦੱਸਦਾ, ਉਹ ਅਸੀਂ ਇੱਕ ਮਾਂ ਜੀ ਨੇ، ਉਹ 105 ਸਾਲ ਦੇ ਨੇ, ਪਾਕਿਸਤਾਨ ਫੈਸਲਾਬਾਦ ਤੋਂ। ਅੱਛਾ। ਉਹਨਾਂ ਦੀ ਭੈਣ ਉੱਧਰ ਰਹਿ ਗਈ ਸੀ, ਮਜੀਦਾ ਬੀਬੀ। ਅੱਛਾ। ਉਹਦੀ ਭੈਣ ਨੇ ਪਾਰਟੀਸ਼ਨ ਤੋਂ ਬਾਅਦ ਖਤ ਲਿਖਿਆ ਆਪਣੀ ਭੈਣ ਨੂੰ ਕਿ ਮੈਂ ਜ਼ਿੰਦਾ ਹਾਂ ਤੇ ਮੈਂ ਇੱਥੇ ਹਾਂ, ਵਾਲਦੈਨ ਨਹੀਂ ਹੈ। ਉਹ ਖਤ ਕਿਸੇ ਦੂਰ ਦੇ ਰਿਸ਼ਤੇਦਾਰ ਕੋਲ ਚਲਾ ਗਿਆ।
ਉਹਨੇ ਉਹਨੂੰ 30-35 ਸਾਲ ਖੱਤ ਹੀ ਨਹੀਂ ਦਿੱਤਾ।
ਅੱਛਾ।
ਉਹਦੇ ਕੋਲ 1985 'ਚ ਉਹਦੇ ਕੋਲ ਖੱਤ ਪਹੁੰਚਿਆ।
ਅੱਛਾ।
ਤੇ ਉਹ ਜਦੋਂ ਉਹਨੇ ਖੱਤ ਉਹਨੂੰ ਬੈਕ ਕੀਤਾ, ਡਰੋਪ ਬੈਕ ਕੀਤਾ, ਤਾਂ ਉਹਨਾਂ ਤੱਕ ਰਾਬਤਾ ਨਹੀਂ ਹੋਇਆ। ਅੱਛਾ। ਉਹ ਇੱਕ ਖੱਤ ਦੇ ਸਹਾਰੇ ਨਾ ਉਹ ਬੜੇ ਲੋਕਾਂ ਨੂੰ ਉਹਨੇ ਕਿਹਾ ਵੀ ਇਸ ਤਰ੍ਹਾਂ ਮੇਰੀ
ਖਤ ਦੇ ਸਹਾਰੇ ਪੂਰੀ ਉਮੀਦ ਜ਼ਿੰਦਗੀ ਅੱਛਾ।
ਹਾਂ, ਮੇਰੀ ਭੈਣ ਹੈਗੀ। ਉਹ ਫਿਰ ਅਸੀਂ ਉਹਨੂੰ ਖੱਤ ਨੂੰ ਲੈ ਕੇ ਉਹਨਾਂ ਦੀ ਇੱਕ ਸਟੋਰੀ ਕੀਤੀ। ਸਾਨੂੰ ਉਹਨਾਂ ਦੀ ਫੈਮਿਲੀ ਉੱਥੇ ਜਮਾਲਪੁਰ ਪਿੰਡ ਹੈ ਕਪੂਰਥਲੇ, ਉਹ ਮਿਲ ਗਏ। ਫਿਰ ਅਸੀਂ ਕੋਸ਼ਿਸ਼ਾਂ ਕਰਦੇ ਰਹੇ ਕਿ ਉਹਨਾਂ ਨੂੰ ਮਿਲਾਇਆ ਜਾਵੇ, ਜਿਸ ਤਰ੍ਹਾਂ ਅਸੀਂ ਨਾਰਮਲੀ ਕਰਤਾਰਪੁਰ ਸਾਹਿਬ ਮਿਲਾ ਲਈਦਾ ਜਾਂ ਨਨਕਾਣਾ ਸਾਹਿਬ ਆਏ ਨੇ, ਕਿਉਂਕਿ ਉਹ ਦੋਵੇਂ ਪਾਸੇ ਮੁਸਲਿਮ ਫੈਮਲੀਆਂ ਸਨ। ਤੇ ਉਹ ਦੋ ਦਫਾ ਉਹਨਾਂ ਨੇ ਕੋਸ਼ਿਸ਼ ਕੀਤੀ ਕਰਤਾਰਪੁਰ ਪਰਮਿਸ਼ਨ ਦੀ, ਉਹਨਾਂ ਨੂੰ ਨਹੀਂ ਮਿਲ ਸਕੀ, ਉਹ ਹੋਰ ਵਜੂਹਾਤ ਹੋਣਗੀਆਂ। ਫਿਰ ਇੱਕ ਵਾਰੀ ਪਾਕਿਸਤਾਨ ਐਮਬੈਸੀ ਤੋਂ ਵੀਜ਼ੇ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਮਾਂ ਜੀ ਨੂੰ ਨਹੀਂ ਮਿਲਿਆ।
ਅੱਛਾ।
ਫਿਰ ਇਸੇ ਤਰ੍ਹਾਂ, ਕਿਉਂਕਿ ਤੁਹਾਨੂੰ ਦੱਸਿਆ ਵੀ ਸਾਡੇ ਤਾਲੁਕਾਤ ਦੋਸਤੀ ਜਿਹੜੀ ਆ, ਉਹ ਜਿਹੜੇ ਸਿੱਖ ਵੀਰ ਨੇ, ਪੰਜਾਬੀ ਵੀਰ ਨੇ, ਸਾਰੀ ਦੁਨੀਆ ਤੇ ਨੇ। ਉਹ ਇਸੇ ਤਰ੍ਹਾਂ ਹੀ ਇੱਕ ਕੈਨੇਡਾ ਤੋਂ ਨੇ ਸਾਡੇ ਦੋਸਤ, ਉਹਨਾਂ ਨੇ ਕੰਟੈਕਟ ਕੀਤਾ ਕਿ ਯਾਰ ਕਿਉਂ ਨਾ ਇਹਨਾਂ ਨੂੰ ਹੱਜ ਕਰਾਇਆ ਜਾਵੇ, ਉੱਥੇ ਮਿਲਾ ਦਈਏ ਦੋਵਾਂ ਨੂੰ।
ਅੱਛਾ।
ਉਹ ਮੈਂ ਉਹਨਾਂ ਨਾਲ ਡਿਸਕਸ਼ਨ ਹੋਈ ਵੀ ਉਹ ਮਾਂ ਜੀ 105 ਸਾਲ ਦੇ ਨੇ ਤੇ ਉਹ ਹੱਜ ਤੇ ਨਹੀਂ ਕਰ ਸਕਦੇ ਕਿਉਂਕਿ ਐਫਰਟ ਹੁੰਦੀ ਉਹਦੇ ਤੇ, ਤੇ ਆਪਾਂ ਉਮਰਾ ਕਰਾ ਦਿੰਦੇ। ਫਿਰ ਅਸੀਂ ਰੀਸੈਂਟਲੀ ਜਿਹੜੀ ਪਿੱਛੇ ਲੰਘ ਕੇ ਗਈ ਆ 10 ਦਿਨ ਪਹਿਲੇ, ਉੱਥੇ ਅਸੀਂ ਉਹਨਾਂ ਨੂੰ ਖਾਨਾ ਕਾਬਾ ਦੋਵਾਂ ਨੂੰ ਫੈਮਲੀਆਂ ਨੂੰ ਮਿਲਾਇਆ।
ਵਾਹ, ਵਾਹ।
ਉਹਨਾਂ ਦੀ ਭੈਣ ਨਹੀਂ ਸੀ ਜ਼ਿੰਦਾ, ਲੇਕਿਨ ਉਹਨਾਂ ਦੀ ਭੈਣ ਦੀ ਬੇਟੀ ਜ਼ਿੰਦਾ ਸੀ।
ਅੱਛਾ।
ਤੇ ਉਹ ਮੇਰੇ ਵਾਸਤੇ ਬੜੀ ਇਮੋਸ਼ਨਲ ਸਟੋਰੀ, ਕਿਉਂਕਿ ਅਸੀਂ ਮੇਰੇ ਦਿਮਾਗ 'ਚ ਪ੍ਰੋਜੈਕਟ ਜਿਹੜੇ ਨਾ ਖੜਕਦੇ ਰਹਿੰਦੇ ਵੀ ਜੇ ਅਸੀਂ ਉਹਨਾਂ ਨੂੰ ਪੂਰੇ ਨਾ ਕਰੀਏ। ਸੋ ਉੱਥੇ ਮਿਲਾ ਕੇ ਸਾਨੂੰ ਬਹੁਤ ਖੁਸ਼ੀ ਹੋਈ।
ਠੀਕ ਹੈ, ਰੱਬ ਕੋਈ ਨਾ ਕੋਈ ਕਿਤੇ ਨਾ ਕਿਤੇ ਮਤਲਬ ਤਕਦੀਰਾਂ ਜੋੜ ਦਿੰਦਾ ਹੈ। ਓਏ ਹੋਏ, ਰਾਤ ਦਾ ਵਿਊ, ਨਾਈਟ ਵਿਊ ਵੇਖੋ ਯਾਰ।
तो जी जनाब, हमारा आज का डिस्कवर एक्सक्लूसिव था गुरुद्वारा जन्म स्थान ननकाना साहिब से, और हमने आपको दिखाया, बताया कैसे एक मर्द कामिल ने इसी सरजमीन पर आंख खोली, उसके बाद पूरी आलम इंसानियत के लिए शऊर और सलामती के कई दरवाजे खोले, और हमने उनके जन्मदिन की मुनासबत से यहाँ पर होने वाले तमाम तर शानदार इवेंट्स, रसूमात, इबादत आप तक पहुँचाई हैं। और यहाँ पे हमने आपको ये भी दिखाया है कि सिख यात्रियों की बड़ी तादाद ना सिर्फ भारत से आई बल्कि दुनिया के हर बर आज़म से आई। पाकिस्तान से भी जो सिख बहन भाई हैं वो बड़ी तादाद में यहाँ पर पहुंचे। उन्होंने पैगाम यही दिया कि ना सिर्फ पाकिस्तान एक महफूज मुल्क है बल्कि यहाँ पर बसने वाले सभी लोग मजहबी आज़ादी जो है वो उनको हासिल है, उनको मुयस्सर है। डिस्कवर पाकिस्तान ने हमेशा ये कोशिश की है कि पाकिस्तान का मुस्बत चेहरा आपको दिखाया जाए। अब
ਅੱਛਾ ਯਾਰ, ਇਹਨੇ ਕਿਹਾ ਕਿ ਇਹ ਲਾਸਟ ਦੇ ਵਿੱਚ ਇਹਨੇ ਕਿਹਾ ਆਪਣਾ ਬਹੁਤ ਸਾਰੇ ਜਿਹੜੇ ਨਾ ਮਤਲਬ ਕਿ ਉਧਰੋਂ ਸਿੱਖ ਇੰਡੀਆ ਤੋਂ ਸਿੱਖ ਯਾਤਰੀ ਆਏ ਨੇ Punjab ਤੋਂ। ਠੀਕ ਹੈ, ਫਿਰ ਮੈਨੂੰ ਲੱਗਦਾ ਆਪਾਂ ਇਹਨਾਂ ਨੂੰ ਇਨਫੋਰਮੇਸ਼ਨ ਨਹੀਂ ਸੀਗੀ।
ਜਾਂ ਸਾਨੂੰ ਨਹੀਂ ਹੈ ਐਤਕੀ ਉਧਰੋਂ ਤੇ ਆਏ ਨਹੀਂ ਹੈ।
ਐਤਕੀ ਇੰਡੀਆ ਸਾਨੂੰ ਤੇ ਇਹ ਪਤਾ ਪਿੱਛੇ ਕਿ ਜਦੋਂ ਸਾਨੂੰ ਵੀਡੀਓ ਮਿਲੀ ਸੀ ਨਾ ਕਿ ਉਹਨਾਂ ਨੂੰ ਉਧਰੋਂ ਵੀਜ਼ਾ ਲੱਗਣੇ ਸ਼ੁਰੂ ਹੋ ਗਏ ਨੇ, ਅਸੀਂ ਵੀਡੀਓ ਬਣਾਈ ਵੀ ਸੀ ਕਿ ਵੀਜ਼ੇ ਲੱਗਣੇ ਸ਼ੁਰੂ, ਲੇਕਿਨ ਬਹੁਤ ਸਾਰੇ ਵੀਰਾਂ ਨੇ ਕਮੈਂਟ ਕੀਤਾ ਕਿ ਨਹੀਂ ਵੀਰੇ ਕੋ ਨਹੀਂ ਲੱਗਣ ਦੇ ਵੀਜ਼ੇ, ਨਹੀਂ ਲੱਗਦੇ ਪਏ, ਬੈਨ ਉਧਰੋਂ ਨਹੀਂ ਆਉਣ ਦਿੱਤਾ ਜਾ ਰਿਹਾ।
ਹਾਂ, ਹਾਂ, ਨਹੀਂ ਵੀਜ਼ੇ ਲੱਗਦੇ ਪਏ ਨੇ। ਠੀਕ, ਇਹ ਜਿਹੜੇ ਮਤਲਬ ਕਿ ਸਿੱਖ ਯਾਤਰੀ ਸਾਰੇ ਆਏ ਨੇ ਨਾ, ਇਹ ਸਾਰੇ ਫੋਰਨਰ ਤੋਂ ਆਏ ਨੇ, ਇਹ ਬਾਹਰੋਂ ਆਏ ਨੇ।
ਇਹ ਮੈਨੂੰ ਲੱਗਦਾ ਫੋਰਨਰਸ ਨੇ। ਹਾਂ ਬਿਲਕੁਲ, ਉਹ ਕੈਨੇਡਾ ਤੋਂ ਵੇਖਿਓ।
ਹਾਂ, ਮੇ ਬੀ ਕਿ ਇੰਜ ਹੋਇਆ ਹੋਵੇ ਕਿ ਜਿਹੜੇ ਮਤਲਬ ਕਿ ਵਾਇਆ ਦੁਬਈ ਆਏ ਹੋਣ, ਠੀਕ ਹੈ, ਡਾਇਰੈਕਟ ਪਾਕਿਸਤਾਨ ਨਹੀਂ ਆਏ।
ਹਾਂ
ਜਿਹੜੇ ਮਤਲਬ ਚੜ੍ਹਦੇ Punjab ਤੋਂ ਆਏ ਹੋਣਗੇ, ਉਹ ਡਾਇਰੈਕਟ ਨਹੀਂ ਆਏ ਹੋਣਗੇ। ਉਹ ਇਸ ਤਰ੍ਹਾਂ ਹੈ ਕਿ ਦੁਬਈ ਦਾ ਵਿਜ਼ਿਟ ਵੀਜ਼ਾ ਲਵਾਇਆ, ਦੁਬਈ ਤੋਂ ਪਾਕਿਸਤਾਨ ਦਾ ਲਵਾ ਲਿਆ, ਠੀਕ ਹੈ, ਉਹ ਮੇ ਬੀ ਕਿ ਇਸ ਤਰ੍ਹਾਂ ਆਏ ਹੋਣ, ਉੱਤੋਂ ਲੰਬਾ ਗੇੜਾ ਕੱਢ ਕੇ ਆਏ ਹੋਣ, ਠੀਕ ਹੈ।
ਹਾਂ, ਇਸ ਤਰ੍ਹਾਂ ਹੈ ਬਿਲਕੁਲ, ਇੰਜ ਡਾਇਰੈਕਟ ਨਹੀਂ ਆਏ ਹੈ।
ਹਾਂ, ਡਾਇਰੈਕਟ ਆਏ ਹੁੰਦੇ ਤੇ ਯਾਰ ਜਿਵੇਂ ਸਾਡੇ ਭੈਣ ਭਰਾ ਨੇ, ਠੀਕ ਹੈ, ਇਹ ਬਹੁਤ ਸਾਰੀ ਸੰਗਤ, ਸਾਨੂੰ ਤੇ ਉਸ ਟਾਈਮ ਵੀ ਮੈਸੇਜ ਆਣੇ ਸ਼ੁਰੂ ਹੋ ਜਾਣੇ ਸੀਗੇ ਕਿ ਵੀਰੇ ਅਸੀਂ ਆ ਰਹੇ ਹਾਂ, ਵੀਰੇ ਅਸੀਂ ਆ ਰਹੇ ਹਾਂ, ਠੀਕ ਹੈ।
ਹਾਂ, ਕਿਉਂਕਿ ਅਸੀਂ ਉਦੋਂ ਕਿਹਾ ਸੀ ਕਿ ਅਸੀਂ ਜਾਵਾਂਗੇ ਗੁਰਪੁਰਬ ਤੇ, ਕਿਉਂਕਿ ਚੜ੍ਹਦੇ Punjab 'ਚ ਬਹੁਤ ਜ਼ਿਆਦਾ ਭੈਣ ਭਰਾ ਆਉਣਗੇ, ਤੇ ਫਿਰ ਕਾਫੀ ਕਮੈਂਟ ਆ ਗਏ ਕਿ ਨਹੀਂ ਵੀਰੇ ਐਤਕੀ ਬੈਨ ਨਹੀਂ ਲੱਗਣ ਦਿਆ, ਵੀਜ਼ਾ ਨਹੀਂ ਲੱਗਦਾ ਪਿਆ ਹੈ, ਐਤਕੀ ਬੈਨ ਹੈ।
ਇਹ ਟੋਟਲ ਹੀ ਫੋਰਨਰਸ ਆਏ ਨੇ। ਹਾਂ, ਐਤਕੀ ਬੈਨ ਹੈ।
ਕਿਉਂਕਿ ਅਸੀਂ ਉਸ ਵੀਡੀਓ ਬਣਾਈ ਤੇ ਫਿਰ ਉਦੋਂ ਤੋਂ ਸਾਨੂੰ ਪਤਾ ਚੱਲ ਗਿਆ ਕਿ ਵਾਕਈ ਉਧਰੋਂ ਨਹੀਂ ਆਇਆ ਦਿੱਤਾ ਜਾਣ ਤੇ ਮੈਂ ਕਿਹਾ ਬਾਹਰੋਂ ਵੀ ਫਿਰ ਆਉਣਗੇ, ਲੇਕਿਨ ਬਾਹਰੋਂ ਵੀ ਕਹਿੰਦੇ ਨੇ ਕਾਫੀ ਸੰਗਤਾਂ ਆਈ
ਔਰ ਇਹ ਬਾਹਰੋਂ ਤੋਂ ਜਿੰਨਾ ਸਮਝ ਲਓ ਪੂਰਾ ਜਿੰਨਾ ਜੱਥਾ ਸਾਰਾ, ਜਿੰਨੀ ਸੰਗਤ ਹੈ, ਇਹ ਸਾਰੀ ਹੀ ਫੋਰਨਰ ਦੀ ਹੈ, ਬਾਹਰ ਦੀ ਹੈ।
ਬਾਹਰ ਦੀ ਆ।
ਕੁਝ ਬਾਹਰ ਦੀ ਹੈ, ਕੁਝ ਸਿੰਧ ਦੀ ਹੈ ਤੇ ਕੁਝ ਨਨਕਾਣਾ ਸਾਹਿਬ ਦੀ ਹੈ।
ਹਾਂ, ਕੁਛ ਹਾਂ ਪਾਕਿਸਤਾਨ ਦਾ,
ਮੈਂ ਜਿੱਥੇ Punjab ਦੇ ਵਿੱਚ ਜਿੱਥੇ ਜਿੱਥੇ ਮਤਲਬ ਕਿ ਸਿੱਖ ਬੈਠੇ ਨੇ ਨਾ, ਮਤਲਬ ਉੱਥੋਂ ਸਾਰੇ ਆਏ ਹੋਏ ਨੇ।
ਹਾਂ ਸਾਰੇ ਗੁਰਪੁਰਬ ਦੇ ਮੌਕੇ ਤੇ ਉੱਥੇ ਪਹੁੰਚੇ ਹੋਏ।
ਮਤਲਬ ਕਿ ਇਹ ਤੇ ਫੋਰਨਰ ਨੇ ਤੇ ਪਾਕਿਸਤਾਨ ਦੇ ਸਿੱਖ ਨੇ ਸਾਰੇ, ਠੀਕ ਹੈ।
ਬਿਲਕੁਲ
ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਚੜ੍ਹਦੇ Punjab ਜਿਹੜੇ ਸਾਡੇ ਭੈਣ ਭਰਾ ਵੀਰੇ ਬੈਠੇ ਨੇ ਨਾ, ਠੀਕ ਹੈ, ਉਹ ਤਾਂ ਕਿ ਦਰਸ਼ਨ ਕਰ ਲੈਣ, ਠੀਕ ਹੈ, ਕਿਉਂਕਿ ਕਈਆਂ ਦੀ ਹਸਰਤ ਹੈ, ਠੀਕ ਹੈ, ਕਿ ਯਾਰ ਕਾਸ਼, ਹੁਣ ਕਈਆਂ ਨੇ ਪਹਿਲੀ ਦਫਾ ਆਉਣਾ ਸੀ, ਕਈਆਂ ਨੇ ਦੂਜੀ ਦਫਾ ਆਉਣਾ ਸੀ, ਕਈਆਂ ਨੇ ਤੀਜੀ ਦਫਾ ਆਉਣਾ ਸੀਗਾ, ਠੀਕ ਹੈ।
ਬਿਲਕੁਲ।
ਜਿਨ੍ਹਾਂ ਦੇ ਆਉਣਾ ਸੀ ਨਾ ਦੂਜੀ ਜਾਂ ਤੀਜੀ ਦਫਾ, ਠੀਕ ਹੈ ਜੀ, ਉਹਨਾਂ ਨੂੰ ਤਾਂ ਚਲੋ ਪਹਿਲੇ ਵੀ ਗੇੜਾ ਮਾਰ ਗਏ, ਤੇ ਜਿਨ੍ਹਾਂ ਦੀ ਹਸਰਤ ਸੀ ਨਾ ਕਿ ਯਾਰ ਅਸੀਂ ਪਹਿਲੀ ਦਫਾ ਜਾਣਾ ਹੈ, ਠੀਕ ਹੈ ਜੀ, ਉਹਨਾਂ ਦੇ ਅਰਮਾਨ ਜਿਹੜੇ ਨਾ, ਹਾਂ ਯਾਰ ਇਹ ਚੀਜ਼ ਹੈ, ਤਾਂ ਕਰਕੇ ਇਹ ਵੀਡੀਓ ਸਿਲੈਕਟ ਕੀਤੀ ਕਿ ਯਾਰ ਇਹ ਵੀਡੀਓ ਦੇਖੀ ਹੈ, ਇਹਦੇ ਰਾਹੀਂ ਹੋਰ ਕੁਛ ਨਹੀਂ, ਜਿਹੜੇ ਉਧਰ ਸਾਡੇ ਸਿੱਖ ਭੈਣ ਭਰਾ ਬੈਠੇ ਨੇ, ਉਹ ਕਮ ਸੇ ਕਮ ਆਪਣੀ ਰਿਲੀਜੀਅਸ ਪਲੇਸ ਤੇ ਵੇਖ ਸਕਦੇ ਨੇ, ਠੀਕ ਹੈ।
ਪਹਿਲੀ ਵਾਰੀ ਉਹਨਾਂ ਦਾ ਦਿਲ ਟੁੱਟ ਗਿਆ ਹੋਣਾ। ਬਿਲਕੁਲ ਬਿਲਕੁਲ।
ਉਹ ਪਾਲਕੀ ਨਿਕਲਦੀ ਹੋਈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰੱਖ ਕੇ ਤੇ ਪਾਲਕੀ ਕੱਢਦੇ ਨੇ, ਠੀਕ ਹੈ ਜੀ। ਮਤਲਬ ਕਿ ਟੋਟਲ ਸਾਰੇ ਜਿਹੜੇ ਜਿੰਨਾ ਵੀ ਇਹਨਾਂ ਮਨਾਜ਼ਰ ਸਾਰੇ ਵਿਖਾਏ ਜਾਣ।
ਲੇਕਿਨ ਇਹਨਾਂ ਨੇ ਹਜੇ ਸਿਰਫ ਸ਼ੋਰਟ ਕੀਤਾ, ਮੈਨੂੰ ਲੱਗਦਾ ਹੈ ਕਿ ਨਾਸਰ ਵੀਰੇ ਹੋਣਾ ਨੇ ਪੂਰੀ ਕਵਰੇਜ ਦਿੱਤੀ ਹੋਏਗੀ।
ਹਾਂ, ਕਿਉਂਕਿ ਨਾਸਰ ਵੀਰੇ ਦੇ ਲਿੰਕ ਇਹ ਵੇ ਕਿ ਬਾਹਰ ਨਾ ਤਗੜੇ ਨੇ, ਠੀਕ ਹੈ, ਇਸ ਮੀਨ ਕਿ ਬਾਹਰੋਂ ਜਿੰਨੇ ਵੀ ਫੋਰਨਰ ਆਏ ਹੋਣਗੇ, ਉਹ ਇਹਨਾਂ ਨਾਲ ਰਾਬਤਾ ਕਰਕੇ ਆਏ ਹੋਣਗੇ, ਠੀਕ ਹੈ।
ਇਹਨਾਂ ਨੇ ਵਿੱਚ ਸ਼ਾਰਟ ਸ਼ਾਰਟ ਕਰਕੇ ਚੀਜ਼ਾਂ ਪਾਈਆਂ ਨੇ। ਬਿਲਕੁਲ ਬਿਲਕੁਲ।
ਸਾਡੇ ਗਰੀਬਾਂ ਨਾਲ ਕੌਣ ਰਾਬਤਾ ਕਰਦਾ ਹੈ?
<laughs> ਬਾਕੀ ਇਹ ਹੈ ਕਿ ਉਹਨਾਂ ਨੇ ਜਿਵੇਂ ਦੱਸਿਆ ਕਿ ਜਿਹੜੇ ਜਿਹੜੇ ਕੈਨੇਡਾ ਤੋਂ ਆਏ ਸਨ, ਉਹਨਾਂ ਨੇ ਕਿਹਾ ਸਾਨੂੰ ਗੋਟੇ ਵਾਲਾ ਦੁਪੱਟਾ ਚਾਹੀਦਾ ਵਾ।
ਮੈਂ ਕੋਈ ਨਹੀਂ, ਖੁਸ਼ ਰਹੋ, ਆਬਾਦ ਰਹੋ।
ਹਾਂ, ਗੋਟੇ ਵਾਲਾ।
ਹਾਂ, ਠੀਕ ਹੈ, ਤੂੰ ਹੁੰਦੀ ਤੂੰ ਤੇ ਲੱਭ ਦੇਣਾ ਸੀ ਗੋਟੇ ਵਾਲਾ ਦੁਪੱਟਾ।
ਹਾਂ ਹਾਂ ਬਿਲਕੁਲ।
ਹੈਂ,
ਹਾਂ, ਨਹੀਂ ਉੱਥੇ ਸਪੈਸ਼ਲ ਇਹ ਹੁੰਦੇ ਗੋਟੇ ਵਾਲੇ ਦੁਪੱਟੇ ਜਿਹੜੇ ਨੇ, ਉਹਨਾਂ ਦਾ ਕੰਮ ਸਪੈਸ਼ਲ ਹੁੰਦਾ ਵਾ।
ਉਹ ਆਪ ਬਣਵਾਣੇ ਪੈਂਦੇ ਨੇ, ਠੀਕ ਹੈ।
ਬਣਵਾਉਣੇ ਪੈਂਦੇ ਨੇ। ਨਹੀਂ ਨਹੀਂ, ਬਣੇ ਬਣਾਏ ਵੀ ਲੱਭਦੇ ਨੇ, ਪਰ ਬਣਿਆ ਬਣਾਇਆ ਤੋਂ ਜਿਹਦਾ ਕੰਮ ਨਹੀਂ ਹੁੰਦਾ ਹੈ।
ਅੱਛਾ,
ਜਿਹੜਾ ਤੁਸੀਂ ਸਪੈਸ਼ਲ ਬਣਾਓ ਨਾ, ਜਿਹੜੀ ਲੁੱਕ ਉਹਦੀ ਆਉਂਦੀ ਹੈ ਨਾ, ਬਹੁਤ ਸੋਹਣਾ ਹੁੰਦਾ।
ਆਏ ਹਾਏ ਆਏ ਹਾਏ ਆਏ ਹਾਏ, ਸੂਟਾਂ ਤੋਂ ਤਾਂ ਵੈਸੇ ਤੁਹਾਡੀ ਜਾਨ ਜਾਂਦੀ ਹੈ, ਠੀਕ ਹੈ, ਔਰ ਨੋ ਡਾਊਟ ਯਾਰ।
ਗੋਟੇ ਵਾਲਾ ਸੂਟ, ਸਾਦਾ ਸਿਲਕ ਦਾ ਸੂਟ ਪਾਇਆ ਹੋਇਆ, ਉੱਤੇ ਗੋਟੇ ਵਾਲਾ ਦੁਪੱਟਾ ਲਿਆ ਹੋਇਆ, ਪੰਜਾਬਣਾਂ ਫੱਬਦੀਆਂ ਨੇ।
ਨੋ ਡਾਊਟ, ਲਹਿੰਦੇ Punjab ਦੇ ਜਿਹੜੇ ਸੂਟ ਨੇ ਨਾ, ਠੀਕ ਹੈ ਜੀ, ਉਹਨਾਂ ਦੀ ਤਾਰੀਫ ਚੜ੍ਹਦੇ Punjab ਵਾਲੇ ਔਰ ਜਿਹੜੇ ਬਾਹਰ ਬੈਠੇ ਨੇ ਨਾ punjabi, ਉਹ ਇਹ ਚੀਜ਼ ਬੜੀ, ਉਹ ਕਹਿੰਦੇ ਨਹੀਂ ਭਾਈ, ਜਿਹੜੇ ਮਤਲਬ ਕਿ ਚੜ੍ਹਦੇ ਲਹਿੰਦੇ Punjab ਦੇ ਵਿੱਚ ਜਿਹੜੇ ਸੂਟ ਹੈ ਨਾ, ਕਿਉਂਕਿ ਮੋਸਟਲੀ ਪਾਕਿਸਤਾਨੀ ਡਰਾਮਿਆਂ ਦੇ ਵਿੱਚ ਵੀ ਵੇਖਦੇ ਨੇ ਉਹ, ਠੀਕ ਹੈ, ਉਹ ਕਹਿੰਦੇ ਨੇ ਨਹੀਂ ਵੀ ਇਹ ਸੂਟ ਜਿਹੜੇ ਨਾ, ਠੀਕ ਹੈ, ਹਾਂ, ਔਰ ਇਨਸ਼ਾਅੱਲਾ ਤਾਲਾ ਜਿਹੜਾ ਨਾ ਵੈਰੀ ਸੂਨ ਜਿੱਥੇ ਕਦੇ ਵੀ ਸਾਡਾ ਇੱਧਰ ਚੱਕਰ ਲੱਗਿਆ, ਜਿੱਧਰ ਵੀ ਹੋਵੇ, ਮਤਲਬ ਉਧਰੋਂ ਇੱਧਰ ਵੀਰੇ ਆਣਗੇ ਨਾ, ਠੀਕ ਹੈ, ਤੇ ਇੱਕ ਦਫਾ ਬਾਜ਼ਾਰ ਘੁਮਾ, ਕਿਉਂਕਿ ਬਾਜ਼ਾਰ ਘੁੰਮਣ ਨੂੰ ਇਹ ਤਗੜੀ ਹੈ, ਠੀਕ ਹੈ।
ਡਰੈਸਿੰਗ ਸੈਂਸ ਕਹਿੰਦੇ ਬਹੁਤ ਸੋਹਣੀ ਲੱਗਦੀ ਹੈ।
ਸਾਡਾ ਤਾਂ ਕੰਮ ਹੈ ਜਾਣਾ, ਜਾ ਕੇ ਕਿਤੇ ਨਾ ਕਿਤੇ ਚੁੱਪ ਕਰਕੇ ਬਹਿ ਜਾਣਾ ਤੇ ਫਿਰ ਤਕਰੀਬਨ 19-20 ਘੰਟੇ ਬਾਅਦ ਵਾਪਸ ਆਉਂਦੀ ਹੁੰਦੀ ਹੈ।
ਹਾਂ। ਸਹੀ ਨਹੀਂ, ਬੰਦਾ ਚੀਜ਼ ਸੋਚ ਸਮਝ ਕੇ ਨਾ, ਬਾਜ਼ਾਰ ਜਾ ਕੇ ਟਾਈਮ ਦਾ ਉਂਝ ਹੀ ਨਹੀਂ ਪਤਾ ਚੱਲਦਾ।
ਸੋ ਵਾਕਈ ਨਹੀਂ ਚੱਲਦਾ
ਪਤਾ ਨਹੀਂ ਇਹ ਕੋਈ ਅੱਲਾ ਵੱਲੋਂ ਹੀ ਇਹ ਚੀਜ਼ ਹੈ ਕਿ ਤੁਸੀਂ ਬਾਜ਼ਾਰ ਤੁਰ ਜਾਓ ਨਾ ਤੇ ਟਾਈਮ ਦਾ ਪਤਾ ਨਹੀਂ। ਮੈਂ ਕਹਿੰਦੀ ਕਿਹੜੇ ਲੋਕ ਨੇ ਜਿਹੜੇ ਕਹਿੰਦੇ ਨੇ ਅਸੀਂ ਘੰਟੇ 'ਚ ਬਾਜ਼ਾਰੋਂ ਹੋ ਕੇ ਵਾਪਸ ਆ ਗਏ ਹਾਂ। ਪਤਾ ਨਹੀਂ ਕਿਹੜੇ ਲੋਕ ਨੇ, ਸਾਡੇ ਕੋਲ ਨਹੀਂ ਜਾਇਆ ਜਾਂਦਾ।
ਨਾ। ਇਹਨਾਂ ਦੇ ਪੰਡ ਦੀ ਪੰਡ ਪੂਰੀ ਖਿਲਾ ਕੇ ਤੇ ਵਾਪਸ ਉਹਨੂੰ ਕਹਿਣਾ ਵੀ ਭਾਈ ਸਾਨੂੰ ਨਹੀਂ ਪਸੰਦ ਆਇਆ।
ਨਹੀਂ, ਇਹ ਨਹੀਂ ਹੁੰਦਾ ਹੈ। ਫਿਰ ਜਿੱਥੇ ਪਸੰਦ ਹੈ, ਜਿਹੜੀ ਚੀਜ਼ ਪਹਿਲੀ ਵਾਰੀ ਨਜ਼ਰ ਨੂੰ ਚੰਗੀ ਲੱਗ ਜੇ ਨਾ, ਉਹ ਫਿਰ ਬੰਦਾ ਕਿਤੋਂ ਉਹ ਫਿਰ ਬੰਦਾ ਨਹੀਂ ਮਿਸ ਨਹੀਂ ਕਰਦਾ।
ਬਿਲਕੁਲ। ਬਾਕੀ ਸਾਰੇ ਭੈਣ ਭਰਾਵਾਂ ਨੇ ਦਰਸ਼ਨ ਵੀ ਕੀਤੇ ਨੇ ਔਰ ਅਸੀਂ ਵੀ ਦਰਸ਼ਨ ਕੀਤੇ ਨੇ।
ਬਿਲਕੁਲ।
ਠੀਕ ਹੈ, ਔਰ ਯਕੀਨ ਮੰਨੋ ਕਿ ਅਸੀਂ ਵੀ ਤੁਹਾਨੂੰ ਮਿਸ ਕਰ ਰਹੇ ਹਾਂ, ਠੀਕ ਹੈ, ਕਿ ਸਾਨੂੰ ਇਹ ਸੀਗਾ ਕਿ ਯਾਰ ਚਲੋ ਚੜ੍ਹਦੇ Punjab ਤੋਂ ਜੇ ਸੰਗਤ ਸਾਰੀ ਆਂਦੀ ਨਾ, ਠੀਕ ਹੈ, ਫਿਰ ਅਸੀਂ ਲਾਣਾ ਸੀਗਾ।
ਫਿਰ ਅਸੀਂ ਚੱਕਰ ਲਾਣਾ ਸੀ।
ਹੁਣ ਭੈਣ ਭਰਾ ਸਾਡੇ ਉੱਧਰ ਬੈਠੇ ਹੋਏ ਨੇ, ਉਹਨਾਂ ਦਾ ਨਹੀਂ ਵੀਜ਼ੇ ਲੱਗੇ।
ਵੈਸੇ ਮੈਂ ਫੈਜ਼ਾਨ ਸਾਹਿਬ ਕਹਿੰਦੇ ਪਏ ਸਨ ਕਿ ਰਾਤੀ ਹਜੇ ਅਸੀਂ ਆਪਸ ਚ ਡਿਸਕਸ ਕਰਨ ਡਏ ਸਾਂ ਕਿ ਚਲੀਏ ਚੱਕਰ ਲਾ ਕੇ ਆਈਏ, ਤੇ ਮੇਰਾ ਇੱਕ ਦਿਲ ਕਰਦਾ ਸੀ ਕਿ ਹਾਂ ਚੱਲਦੇ ਹਾਂ, ਪਰ ਸਾਡੇ
ਸਾਨੂੰ ਸਿਰਫ ਨਾ ਭਲਾ ਮਾਰ ਕਿੱਥੋਂ ਪੈਂਦੀ ਵੀ ਕਿ ਸਾਡੇ ਨਾ ਸਾਨੂੰ ਬੱਚਿਆਂ ਦਾ, ਇੱਕ ਤੇ ਬੱਚਿਆਂ ਦੇ ਪੇਪਰ ਸ਼ੁਰੂ ਹੋਣ ਵਾਲੇ ਨੇ, ਠੀਕ ਹੈ, ਉਸ ਤੋਂ ਬਾਅਦ ਇਹ ਵੇ,
ਕਿਉਂਕਿ ਇਹੀ ਟਾਈਮ ਹੁੰਦਾ ਬੱਚਿਆਂ ਦੇ ਮਿਡ ਟਰਮ ਦੇ ਪੇਪਰ ਸ਼ੁਰੂ ਹੋ ਜਾਂਦੇ ਨੇ, ਫਿਰ ਬੱਚਿਆਂ ਨੂੰ ਛੱਡ ਕੇ ਜਾਣਾ, ਹਾਂ, ਬੱਚਿਆਂ ਨੂੰ ਛੱਡ ਕੇ ਜਾਣ ਦੀ ਮੁਸੀਬਤ ਹੁੰਦੀ ਹੈ।
ਹਾਂ, ਫਿਰ ਇਹ ਵੇ ਕਿ ਨਾ ਬੱਚਿਆਂ ਦਾ ਪਿੱਛੇ ਕੇਅਰ ਟੇਕਰ ਕੋਈ ਨਹੀਂ ਹੈ ਕਿ ਬੱਚਿਆਂ ਨੂੰ ਸਕੂਲ ਕੋਈ ਨਾ ਕੋਈ ਰੋਟੀ ਪਕਾ ਕੇ ਦੇਣ ਵਾਲਾ ਹੈ, ਠੀਕ ਹੈ। ਇਸ ਗੱਲੋਂ ਫਿਰ ਅਸੀਂ ਦੋਵੇਂ ਜਣੇ ਵੀ ਚਲੇ ਗਏ ਉਧਰ ਨੂੰ ਤੇ ਫਿਰ ਵੀ ਆਪਣਾ ਪਿੱਛੋਂ ਬੱਚੇ ਵੀ ਜਿਹੜੇ ਨੇ ਤੇ ਵੱਡੇ ਜਿਹੜੇ, ਠੀਕ ਹੈ, ਬਸ ਸਿਰਫ ਤਾਂ ਕਰਕੇ ਜਿਹੜਾ ਨਾ ਕੋਈ ਨਹੀਂ, ਅੱਲਾ ਖੈਰ ਰੱਖੇ, ਛੁੱਟੀਆਂ ਹੋਣ ਨਾ ਤੇ ਫਿਰ, ਹਾਂ, ਫਿਰ ਕੋਈ ਨਹੀਂ, ਫਿਰ ਇਹ ਵੀ ਕਿ ਚਲੋ ਘਰ ਇੱਕ ਜਣੀ ਹੋਏਗੀ ਪਕਾਉਣ ਵਾਸਤੇ ਹੋਏਗੀ, ਫਿਰ ਕੋਈ ਟੈਨਸ਼ਨ ਨਹੀਂ, ਫਿਰ ਬੱਚਿਆਂ ਨੂੰ ਬੰਦਾ ਛੱਡ ਕੇ ਵੀ ਨਾ।
ਨਿੱਕੇ ਨੂੰ ਤਾਂ ਅਸੀਂ ਨਾਲ ਲੈ ਜਾਈਏ, ਬਾਕੀ ਜਿਹੜੇ ਤਿੰਨ ਨੇ ਮਾਸ਼ਾਅੱਲਾ ਉਹਨਾਂ ਦੇ ਵਾਸਤੇ ਫਿਰ ਮੈਨੇਜ ਕਰਨਾ ਔਖਾ ਹੋ ਜਾਂਦਾ। ਸਨੀ ਵੀਰੇ ਦਾ ਵਿਆਹ ਕਰ ਲਈਏ ਨਾ, ਫਿਰ ਕੋਈ ਟੈਨਸ਼ਨ ਨਹੀਂ, ਫਿਰ ਬੰਦਾ ਜਿੱਥੇ ਮਰਜ਼ੀ ਘੁੰਮ ਫਿਰ ਸਕਦਾ।
ਬਿਲਕੁਲ। ਬਾਕੀ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।